ਲੈ ਵੀ ਵੀਡੀਓ ਦੀ ਕਰਨ ਲੱਗਿਆ ਸ਼ੁਰੂਆਤ ਤੇ ਗਰਮੀ ਅੱਜ ਆ ਬਹੁਤ ਜ਼ਿਆਦੇ। ਆਪਾਂ ਅੱਜ ਦਰਖਤ ਛਾਂਗ ਕੇ ਤੇ ਲੈ ਕੇ ਜਾਂਦੇ ਸੀ ਜਿਹੜੀਆਂ ਓਵਰ ਟਾਹਣੀਆਂ ਆ ਡੇਕਾਂ ਡੁੱਕਾਂ ਦੇ। ਇਹ ਆਪਣਾ ਟਿੱਬਾ ਬਹੁਤ ਵੱਡਾ ਪਿਆ, ਇੱਥੇ ਸ਼ਪੈਦੇ ਦੇ ਡੇਕਾਂ ਲੱਗੀਆਂ। ਡੇਕਾਂ ਦੀਆਂ ਤਾਂ ਇੱਕ ਦੋ ਲੈਣੀਆਂ, ਜ਼ਿਆਦਾ ਸ਼ਪੈਦੇ ਆ। ਇਹ 20 ਫੁੱਟ, 20-25 ਫੁੱਟ ਉੱਚਾ ਟਿੱਬਾ ਆਪਣਾ। ਹਾਂ, ਜਿਹੜੀਆਂ ਤਾਰਾਂ ਆਈ ਜਾਂਦੀਆਂ, ਉਹ ਖੰਭੇ ਲੱਗੇ ਆ, ਮੰਨ ਲਓ ਉਹਦੇ ਬਰਾਬਰ ਹੀ ਆ ਤਾਰਾਂ ਦੇ ਟਿੱਬਾ ਇਹ। ਅੱਜ ਤੁਹਾਨੂੰ ਮਿੱਤਰ ਪਿਆਰੋ ਜਾਣਕਾਰੀ ਦੇਣ ਲੱਗੇ ਆਪਾਂ ਸ਼ਪੈਦੇ ਦੀ। ਜਿਹੜੀ ਸ਼ਪੈਦੇ ਦੀ ਖੇਤੀ ਹੈ ਨਾ, ਇਹ ਬਹੁਤ ਜ਼ਿਆਦਾ ਮੁਨਾਫੇ ਦੀ ਖੇਤੀ ਸਿੱਧ ਹੋਊਗੀ ਅਗਲੇ ਸਾਲਾਂ 'ਚ, ਕਿਉਂਕਿ 5-6 ਸਾਲਾਂ ਨੂੰ ਸ਼ਪੈਦਾ ਲੱਭਿਆ ਨਹੀਂ ਸੀ ਹੋਣਾ, ਭਾਲਿਆ ਨਹੀਂ ਸੀ ਹੋਣਾ ਸ਼ਪੈਦਾ। ਲੱਕੜ ਦੀ ਕਮੀ ਹੋ ਰਹੀ ਹੈ, ਜਿਹੜੇ ਪਲਾਈ ਬੋਰਡ ਬਣ ਰਿਹਾ ਸ਼ਪੈਦੇ ਦਾ ਬਣ ਰਿਹਾ, ਤੇ ਕਈ ਟਨ ਇੱਕ ਇੱਕ ਫੈਕਟਰੀ ਦੀ ਜਿਹੜੀ ਮੰਗ ਆ, ਕਈ ਟਨਾਂ ਦੇ ਹਿਸਾਬ ਨਾਲ, ਜਿਹੜੀ ਕਿ ਸ਼ਪੈਦਾ ਪੂਰਾ ਨਹੀਂ ਹੋਣਾ ਆਉਂਦੇ 5 ਸਾਲਾਂ ਨੂੰ, ਹੁਣ ਵੀ ਬਹੁਤ ਘੱਟ ਆ। ਤੇ ਸ਼ਪੈਦੇ ਦੀ ਜਿਹੜੀ ਡਿਮਾਂਡ ਰਹਿਣੀ ਹੈ, ਤਾਂ ਹੀ ਲੋਕ ਵਾਹਣ ਭਰ ਰਹੇ ਆ ਸ਼ਪੈਦੇ ਨਾਲ। ਤੇ ਇਹ ਉਹ ਖੇਤੀ ਹੈ ਸ਼ਪੈਦੇ ਦੀ ਮਿੱਤਰ ਪਿਆਰਿਓ, ਜਿਹੜੀ ਸਿਰਫ ਜ਼ੀਰੋ ਕਹਿ ਸਕਦੇ ਕਾਸਟ ਖੇਤੀ। ਇਹਦੇ 'ਚ ਤਾਂ ਬਸ ਸਿਰਫ ਤੁਸੀਂ ਜੇ ਕਲੋਨ ਲਾਇਆ ਤਾਂ 10-20 ਰੁਪਈਏ, ਵੱਧ ਤੋਂ ਵੱਧ 30 ਰੁਪਏ ਦਾ ਬੂਟਾ ਮਿਲ ਜੂ ਤੁਹਾਨੂੰ, 25-30 ਰੁਪਏ ਦਾ। ਵੇਖੋ ਵੇਖ, ਜੇ ਦੂਜਾ ਲਾਇਆ ਤਾਂ 1 ਰੁਪਈਏ ਦਾ ਬੂਟਾ। ਬਸ ਲਾਉਣ ਤੇ ਜਿਹੜੇ ਲੱਗਣੇ ਉਹੀ ਲੱਗਣੇ ਆ। ਤੇ ਇਹ 'ਚ ਬਈ ਬਹੁਤ ਜ਼ਿਆਦਾ ਕਮਾਈ ਆ, 2 ਸਾਲ ਵਿੱਚ ਫਸਲ ਵੀ ਹੋ ਜਾਂਦੀ। ਚਲੋ ਆਪਣੇ ਤਾਂ ਲਾਏ ਆ ਟਿੱਬੇ ਤੇ ਹੀ, ਆਪਣੇ ਤੁਹਾਨੂੰ ਦਿਖਾਉਣੇ ਆ। ਅਸੀਂ ਕਾਫੀ ਵਾਰੀ ਇੱਥੋਂ ਵੇਚ ਚੁੱਕੇ ਆ। ਆਪਣੇ ਸਾਰੇ ਇੱਥੇ ਬੂਟੇ ਲੱਗੇ ਹੋਏ ਆ, ਹਜੇ ਤਾਂ ਛੋਟੇ ਆ ਬੂਟੇ ਇਹ। ਨਾਲੇ ਇੱਥੇ ਪਾਣੀ ਵੀ ਕੁਦਰਤੀ ਆ, ਬਸ ਜਿਹੜਾ ਮੀਂਹ ਦੇ ਪੈਣਾ ਪੈਣਾ। ਆਪਾਂ ਕੇਰਾਂ ਨਿੱਕਿਆਂ ਨੂੰ ਪਾਇਆ ਸੀਗਾ, ਉੱਥੇ ਬੋਰ ਕੀਤਾ ਹੋਇਆ ਸਾਡੇ, ਤੁਹਾਨੂੰ ਦਿਖਾਉਣੇ ਆ। ਇੱਥੇ ਨਲਕੇ ਵਾਲਾ ਆਪਣਾ ਬੋਰ ਕੀਤਾ। ਆ ਰਿਹਾ। ਹੁਣ ਤਾਂ ਕਾਫੀ ਸਮਾਂ ਹੋ ਗਿਆ ਚਲਾਇਆ ਨਹੀਂ, ਨਲਕਾ ਖੋਲ੍ਹਤਾ। ਇਹ ਦੇਖੋ, ਇਹ ਆਪਾਂ ਸੱਜਣੋ ਆਹ ਨਲਕੇ ਵਾਲਾ ਬੋਰ ਕੀਤਾ ਇੱਥੇ। ਇੱਥੇ ਨਲਕਾ ਕਾ ਹੈ ਨਾ, ਸਾਡੇ ਪਾਣੀ ਉੱਤੇ ਹੀ ਆ, ਤਾਂ ਕਰਕੇ ਇਹਨਾਂ ਨੂੰ ਪਹਿਲਾਂ ਸ਼ੁਰੂ 'ਚ ਪਾਣੀ ਪਾਏ ਆ ਦੋ ਤਿੰਨ, ਬਾਅਦ 'ਚ ਆਪੇ। ਹੁਣ ਤਾਂ ਇਸ ਵਾਰ ਤਾਂ ਮੀਂਹ ਬੜੇ ਪਏ ਆ। ਤੇ ਇਹ 300-350 ਸ਼ਪੈਦਾ ਜਿਹੜਾ ਲੱਗਿਆ। ਤੇ ਜਦੋਂ ਇਹ ਵੇਚੇ ਬਾਈ, ਜਿੰਨੀ ਆਪਾਂ ਨੂੰ ਆਮਦਨ ਥੱਲੇ ਵਾਲੀਆਂ ਫਸਲਾਂ ਦਿੰਦੀਆਂ, ਉਦੋਂ ਜ਼ਿਆਦਾ ਆਪਾਂ ਨੂੰ ਸਫੈਦਾ ਦੇ ਦਿੰਦਾ। ਨਾਲੇ ਹੈ 20 ਫੁੱਟ 25 ਫੁੱਟ ਉੱਚਾ, ਨਾਲੇ ਮਿੱਟੀ ਸੰਭਲੀ ਹੋਈ ਹੈ ਇਹ, ਕਿਉਂਕਿ ਆਉਣ ਵਾਲੇ ਸਾਲਾਂ 'ਚ ਮਿੱਟੀ ਦੀ ਡਿਮਾਂਡ ਬਹੁਤ ਹੋਣੀ ਆ। ਤੇ ਲੱਕੜ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਬਣਨੀ ਆ। ਲੱਕੜ ਲੱਭਣੀ ਨਹੀਂ, ਆਪਾਂ ਪਾਣੀ ਪੀ ਕੇ ਤੁਹਾਨੂੰ ਵਿਖਾਉਣੇ ਆ। ਇਹ ਦੋ ਤਿੰਨ ਕੰਮ ਸਾਰ ਜਾਂਦੇ। ਇੱਕ ਤਾਂ ਹਰ ਵਾਰੀ ਜਿਹੜਾ ਆਪਾਂ ਸਿਆਲ ਤੋਂ ਪਹਿਲਾਂ ਘਰੇ ਵਾਸਤੇ ਆਪਣੇ ਕੋਲ ਲੱਕੜਾਂ ਹੋ ਜਾਂਦੀਆਂ। ਅੱਜ ਤੁਹਾਨੂੰ ਦਿਖਾਉਣੇ ਆ, ਆਪਾਂ ਲੱਕੜਾਂ ਹੀ ਲੈਣ ਆਏ ਸੀ। ਤੇ ਤੁਹਾਨੂੰ ਪਤਾ ਪੰਜਾਬੀਆਂ ਦਾ ਸਾਗ ਸੂਗ ਦਾ ਬਣਾਉਣ ਦਾ ਰੁਝਾਨ ਹੁੰਦਾ ਤੇ ਚੁੱਲ੍ਹੇ 'ਤੇ ਸਾਗ ਨਾਲ ਦੀ ਰੀਸ ਨਹੀਂ, ਉਹਦੇ ਵਾਸਤੇ ਲੱਕੜਾਂ ਵੀ ਵਾਧੂ ਹੋ ਜਾਂਦੀਆਂ ਇੱਥੋਂ। ਤੇ ਇੱਕ ਆਪਣੇ ਟਿੱਬੇ ਤੇ ਸਫੈਦੇ ਖੜ੍ਹੇ। ਸਫੈਦਾ ਬਹੁਤ ਵਧੀਆ ਖੇਤੀ ਹੈ ਸੱਜਣੋ, ਇਹ ਲਾ ਲੈਣਾ ਚਾਹੀਦਾ। ਸਬਰ ਦੀ ਖੇਤੀ ਹੈ, 4 ਸਾਲਾਂ 'ਚ ਤਿਆਰ ਹੋ ਜਾਂਦਾ ਸਫੈਦਾ। ਹੁਣ ਤੁਹਾਨੂੰ ਦਿਖਾਉਣੇ ਆ, ਕੁਛ ਬਾਲਣ ਤਿਆਰ ਹੋ ਜਾਂਦਾ ਆਪਣਾ। ਤੇ ਆਵੇਂ ਦਰਖਤਾਂ ਨਾਲ ਬਹੁਤ ਫਾਇਦਾ ਹੁੰਦਾ। ਕੁਛ ਬਾਲਣ ਤਿਆਰ ਹੋ ਗਿਆ, ਜਿਹੜੀਆਂ ਵਾਧੂ ਘਾਟੂ ਟਾਹਣੀਆਂ ਸੀ ਉਹ ਆਪਾਂ ਭਰੀ ਜਾਂਦੇ ਹਾਂ। ਸਿਆਲ 'ਚ ਇਹ ਨਜ਼ਾਰੇ ਬਣ ਜਾਣੇ ਆ। ਗਰਮੀ ਬਹੁਤ ਜ਼ਿਆਦਾ ਅੱਜ, ਤਿੱਖੜ ਦੁਪਹਿਰਾ ਜਾਣੀ ਕਿ ਲੱਗਿਆ ਪਿਆ ਹਜੇ। ਵੈਸੇ ਟਾਈਮ ਤਾਂ ਨਹੀਂ ਜ਼ਿਆਦਾ ਹੋਇਆ, 10 ਕੁ ਵਜੇ ਆ ਹਜੇ। ਐਂ ਆਪਣੇ ਸਫੈਦੇ ਇੱਥੋਂ ਦਿਖਣਗੇ ਤੁਹਾਨੂੰ। ਆਹ ਤਾਰਾਂ ਦੇ ਬਰਾਬਰ ਟਿੱਬਾ ਆਪਣਾ, ਵੇਖ ਲਓ ਧਿਰ ਕਿੱਡੀ ਪਈ ਆ। ਕਹਿਣ ਦਾ ਮਤਲਬ ਆ ਭਾਵੇਂ ਸਫੈਦਾ ਭਾਵੇਂ ਪਪੂਲਰ ਆ, ਲੱਕੜ ਦੀ ਮੰਗ ਬਹੁਤ ਹੋ ਜਾਣੀ ਆ। ਹੁਣ ਹੀ ਬਹੁਤ ਆ ਤੇ 5 ਸਾਲਾਂ ਨੂੰ ਤਾਂ ਕੀ ਬਣਨਾ, ਕਿਉਂਕਿ ਰੋਡ ਬਣ ਰਹੇ, ਜਿਹੜੇ ਨਵੇਂ ਰੋਡ ਬਣੀ ਜਾਂਦੇ ਉੱਥੋਂ ਸਫੈਦੇ ਖਤਮ ਹੋਈ ਜਾਂਦੇ ਆ ਜੰਗਲਾਤ ਦੇ। ਉਹ ਵੀ ਨਹੀਂ ਰਹਿ ਗਏ ਤੇ ਦੂਜੇ ਦੇ ਲਾਉਣੇ ਕਿਸੇ ਨੇ ਸਫੈਦਾ। ਸਫੈਦਾ ਕੀ, ਕੋਈ ਰੁੱਖ ਲਾ ਕੇ ਰਾਜੀ ਨਹੀਂ ਗਾ, ਅਗਲਾ ਟੱਕ ਬਣਾਉਣ ਦੇ ਚੱਕਰ 'ਚ ਵੱਢ ਦਿੰਦਾ। ਤੇ ਇਹ ਬਈ ਖੇਤੀ ਹੁਣ ਬਹੁਤ ਲੋਕ ਕਰਨ ਲੱਗ ਪਏ, ਵਾਹਣ ਭਰਨ ਲੱਗ ਪਏ। ਤੇ ਆਪਣਾ 3, 3.5 ਕਨਾਲ ਟਿੱਬਾ, ਤੇ ਇਹ 'ਤੇ ਆਪਣੇ ਲੱਗੇ ਆ ਸਫੈਦੇ, ਦੋ ਤਿੰਨ ਵਾਰੀ ਅੱਗੇ ਵੇਚ ਤੇ। ਇੱਕ ਵਾਰੀ ਹੁਣ ਦੁਬਾਰਾ ਲਾ ਕੇ ਇਹ ਵੇਚ ਦੇਣੇ ਆ, ਦੂਜੀ ਵਾਰੀ ਇਹਦੀ ਫੋਟ ਹੋਊਗੀ, ਉਹ ਪੰਜ ਪੰਜ ਹੋ ਜਾਣੇ ਆ। ਫੋਟ ਤਿਆਰ ਵੀ ਛੇਤੀ ਹੋ ਜੂਗੀ, 2.5 ਸਾਲਾਂ 'ਚ ਫੋਟ ਤਿਆਰ ਹੋ ਜੂਗੀ। ਤੋਂ ਬਾਅਦ ਇਹ 5 ਸਾਲ 4 ਸਾਲ ਲੈ ਜੂਗਾ ਸਫੈਦਾ। ਬਹੁਤ ਨਜ਼ਾਰੇ ਦੀ ਖੇਤੀ ਆ।
ਆਹ ਆਪਣੇ ਆੜੂਆਂ ਦਾ ਬੂਟਾ, ਇਹਨੂੰ ਐਸ ਕੀ ਲੱਗੇ ਸੀ ਥੋੜ੍ਹੇ ਜਿਹੇ, ਹੁਣ ਇਹਦੀ ਕਾਂਟ ਛਾਂਟ ਜਿਹੀ ਕਰਤੀ ਆ। ਤੇ ਟਿੱਬਾ ਵੇਖ ਲਓ ਤੁਸੀਂ, ਆਹ ਜ਼ਮੀਨ ਦਾ ਲੈਵਲ ਆ ਤੇ ਆਹ ਜਿਹੜਾ ਟਿੱਬਾ ਜਾ ਰਿਹਾ ਦੇਖੋ। ਤਾਰਾਂ 2 ਫੁੱਟ ਉੱਚੀਆਂ ਬਸ, 2-2.5 ਫੁੱਟ ਉੱਚੀਆਂ ਤਾਰਾਂ ਟਿੱਬੇ ਤੋਂ। ਇਹਦੇ ਵਿੱਚ ਸਾਡੇ ਕੋਲ ਇੱਥੇ ਮਿੱਟਖਾਨਾ ਬਹੁਤ ਜ਼ਿਆਦਾ ਪਿਆ, ਕਿਉਂਕਿ ਸਾਡੇ ਏਰੀਏ 'ਚ ਟਿੱਬੇ ਬਹੁਤ ਸੀਗੇ ਜਿਹੜੇ ਹੁਣ ਬਹੁਤ ਜ਼ਿਆਦਾ ਘੱਟ ਗਏ ਆ। ਪਹਿਲਾਂ 450 ਰੁਪਈਆ ਟਿੱਬੇ ਵਾਲੇ ਨੂੰ ਦੇਣੀ ਪੈਂਦੀ ਸੀਗੀ ਇੱਕ ਟਰਾਲੀ ਦੀ ਭਰਾਈ, ਇਸ ਟਾਈਮ 'ਤੇ 100 ਰੁਪਈਏ 'ਤੇ ਆ ਗਏ ਆ। 100 ਸਾਨੂੰ ਟਿੱਬੇ ਵਾਲੇ ਨੂੰ ਦੇਣੀ ਪੈਂਦੀ ਆ। ਕੋਈ ਸਮਾਂ ਆਊਗਾ ਵੀ ਅਸੀਂ ਪੈਸੇ ਲਿਆ ਕਰਾਂਗੇ ਟਿੱਬੇ ਵਾਲੇ, ਜਿਵੇਂ ਮੋਗਾ ਏਰੀਆ ਜਾਂ ਹੋਰ ਏਰੀਏ 'ਚ ਸਮਾਂ ਆ ਚੁੱਕਾ। ਤਾਂ ਕਰਕੇ ਆਪਾਂ ਇਹਦੇ 'ਤੇ ਖੇਤੀ ਕਰੀ ਜਾਂਦੇ ਹਾਂ, ਕਿਉਂਕਿ ਹੁਣ ਬਾਹਲਾ ਦੂਰ ਨਹੀਂ, ਸੜਕਾਂ ਸੁੜਕਾਂ ਬਣੀ ਜਾਂਦੀਆਂ, ਫਿਰੋਜ਼ਪੁਰ ਰੋਡ ਵੀ ਬਣ ਗਿਆ, ਹੋਰ ਵੀ ਬਾਈਪਾਸ ਰੋਡ ਨਿਕਲਣੇ ਆ ਸਾਰੇ ਥਾਵਾਂ ਤੋਂ। ਉਸ ਕਾਰਨ ਇਹ ਟਿੱਬੇ ਨੇੜੇ ਨੇੜੇ ਪਿੰਡਾਂ ਦੇ ਚੱਕੇ ਗਏ, ਥੋੜ੍ਹੇ ਰਹਿ ਗਏ। ਆਪਣੇ ਪਿੰਡ 'ਚ ਥੋੜ੍ਹੇ ਜਿਹੇ ਟਿੱਬੇ ਰਹਿ ਗਏ। ਉਹ ਆਪਣੇ ਗੁਆਂਢੀ ਵੀ ਚੁਕਾ ਰਹੇ, ਉਹ 100 ਰੁਪਏ ਟਰਾਲੀ 'ਤੇ ਚੁਕਾ ਰਹੇ ਚਾਚੇ ਕੇ। ਅਤੇ ਪਰ ਆਪਾਂ ਰੁਕਾਂਗੇ, ਵੇਟ ਕਰਾਂਗੇ, ਕਿਉਂਕਿ ਆਪਣੀ ਖੇਤੀ ਉੱਤੇ ਖੜ੍ਹੀ ਆ, ਆਪਾਂ ਨੂੰ ਕੋਈ ਫਿਕਰ ਨਹੀਂ ਗਾ ਵੀ ਵਾਹਣ ਵਿਹਲਾ ਹੈ ਨਹੀਂ ਆ। ਅਤੇ ਮਿੱਤਰ ਪਿਆਰੇ, ਜੇ ਸਫੈਦਾ ਤੁਸੀਂ ਥੱਲੇ ਲਾ ਲਓ ਨਾ, ਦੁੱਗਣੀ ਰਫ਼ਤਾਰ ਨਾਲ ਤਿਆਰ ਹੁੰਦਾ, ਇੱਕ ਸਾਲ ਘੱਟ ਆ ਗਿਆ। ਟਿੱਬੇ ਵਾਲਾ 5-4 ਸਾਲ ਲਊ, ਉਹ ਤਾਂ ਢਾਈਆਂ ਤਿੰਨਾਂ ਸਾਲਾਂ 'ਚ ਹੀ ਤਿਆਰ ਹੋ ਜੂ, 3 ਕੁ ਸਾਲਾਂ 'ਚ ਤਿਆਰ ਹੋ ਜੂ, 3.5 ਸਾਲਾਂ 'ਚ, ਜਿਹੜਾ ਥੱਲੇ ਤੁਸੀਂ ਲਾਇਆ ਸਫੈਦਾ। ਮੈਂ ਤੁਹਾਨੂੰ ਦਿਖਾਉਣਾ ਜਿਹੜੇ ਆਪਾਂ 40 ਬੂਟੇ ਲਾਏ ਸੀ ਥੱਲੇ, 3 ਮਹੀਨੇ ਦੇ ਹੋਏ ਆ, ਅਤੇ ਉਹਨਾਂ ਦੀ ਤੁਸੀਂ ਗਰੋਥ ਚੈੱਕ ਕਰਿਓ ਜੋ, ਬਹੁਤ ਜ਼ਬਰਦਸਤ ਅੰਕੜੇ ਆ ਸਫੈਦਿਆਂ ਦੇ। ਹੁਣ ਤੁਹਾਨੂੰ ਮੈਂ ਉਹ ਬੂਟੇ ਵਿਖਾਉਣਾ ਜਿਹੜੇ 3 ਮਹੀਨਿਆਂ ਦੇ ਆ ਸਿਰਫ। ਥੱਲੇ ਦਾ ਇੰਨਾ ਫਰਕ ਹੁੰਦਾ, ਜਿਹੜੇ ਥੱਲੇ ਵਾਹਣ 'ਚ ਲਾ ਦੇਣੇ ਆ ਬੂਟੇ, ਉਹ ਬਹੁਤ ਛੇਤੀ ਵੱਧਦੇ ਆ।
ਆਹ ਦੇਖੋ, ਬੂਟੇ ਦੀ ਹਾਈਟ ਚੈੱਕ ਕਰੋ, 6-7 ਫੁੱਟ ਦਾ ਹੋ ਗਿਆ 3 ਕੁ ਮਹੀਨਿਆਂ 'ਚ। ਆਹ ਤਾਂ ਉਦੋਂ ਵੀ ਡਬਲ ਵੱਧ ਚੁੱਕੇ ਨੇ ਬੂਟੇ। ਆਹ ਦੇਖੋ, ਇਹ ਜਾਊਗਾ ਵੀ ਸਿੱਧਾ, ਕਿਉਂਕਿ ਸ਼ਪੈਦਾ ਇਹ ਚੀਜ਼ ਹੁੰਦੀ ਹੈ, ਕੋਈ ਵੀ ਸ਼ਪੈਦਾ ਹੋਵੇ ਇਹਨੂੰ ਛਾਂਗੀ ਦਾ ਨਹੀਂ, ਇਹ ਆਪਣਾ ਬੈਲੈਂਸ ਆਪੇ ਸੈੱਟ ਕਰੂਗਾ। ਜਿਵੇਂ ਤੁਹਾਨੂੰ ਮੈਂ ਦਿਖਾਉਣਾ, ਆਹ ਸ਼ਪੈਦਾ ਦੇਖੋ ਤੁਸੀਂ, ਇਹ ਹੁਣ ਪਰੇ ਨੂੰ ਜਾਂਦਾ ਸੀ, ਹੁਣ ਇਹਨੇ ਇੱਧਰ ਟਾਹਣੀਆਂ ਵਧਾਉਣੀਆਂ ਸ਼ੁਰੂ ਕਰ ਦੇਣੀਆਂ ਤੇ ਇਹ ਸਿੱਧਾ ਹੋ ਜਾਊਗਾ। ਜੇ ਤੁਸੀਂ ਛਾਂਗ ਦਿਓਗੇ ਤਾਂ ਬੂਟਾ ਆਪਦੇ ਆਪ ਬੈਲੈਂਸ ਸੈੱਟ ਕਰਦਾ ਰਹਿ ਜਾਊਗਾ ਤੇ ਇਹਦਾ ਵਾਧਾ ਵਿਕਾਸ ਰੁਕ ਜਾਂਦਾ। ਇਸ ਕਰਕੇ ਸ਼ਪੈਦਾ ਉਹ ਰੁੱਖ ਆ ਜਿਹਨੂੰ ਕਦੇ ਵੀ ਛਾਂਗਿਆ ਨਹੀਂ ਜਾਂਦਾ, ਆਪਦੀ ਆਪ ਇਹ ਤਾ ਦੇ ਵਿੱਚ ਪੱਤੇ ਜਿਹੜੇ ਸਿੱਟ ਦਿੰਦਾ। ਆਪਣੇ ਖੇਤ ਤੁਸੀਂ ਦੇਖੋਗੇ ਗਰੀਨਰੀ, ਤੁਹਾਨੂੰ ਬੂਟੇ ਮਿਲਣਗੇ। ਆਹ ਦੇਖੋ ਆਪਣੀਆਂ ਵੱਟਾਂ ਦੇ ਨਵੇਂ ਵੀ ਲਾ ਰਹੇ ਹਾਂ ਅਸੀਂ। ਆਹ ਦੇਖੋ, ਸਾਡੇ ਬਹੁਤ ਜ਼ਿਆਦਾ ਤੁਹਾਨੂੰ ਰੁੱਖ ਦਿਸੂਗਾ ਖੇਤਾਂ ਦੇ ਵਿੱਚ। ਤੇ ਆਪਣੇ ਵਲੋਗ ਬਾਈ ਜੀ ਦੇਸੀ ਹੁੰਦੇ ਸਿੱਧੇ ਖੇਤਾਂ ਵਾਲੇ, ਕਿਉਂਕਿ ਜਿਹੜੇ ਖੇਤਾਂ ਵਾਲੇ ਬੰਦੇ ਹੁੰਦੇ ਉਹਨਾਂ ਦੀ ਚਮਕ ਦਮਕ ਵਾਲੀ ਚੀਜ਼ ਨਹੀਂ ਉਹ ਪਾਉਂਦੇ ਕਦੇ ਵੀ, ਕਿਉਂਕਿ ਜਿਵੇਂ ਦੇ ਆਪਾਂ ਹੈਗੇ ਉਵੇਂ ਦੀ ਚੀਜ਼ ਹੀ ਪਾਉਣੇ ਆ, ਆਪਾਂ ਬਣਾਉਟੀ ਜ਼ਿੰਦਗੀ ਨਹੀਂ ਪਾਉਂਦੇ ਕਦੇ, ਕਿਉਂਕਿ ਲੋਕ ਬਣਾਉਟੀ ਜ਼ਿੰਦਗੀ ਸ਼ਹਿਰ ਜਾਂਦੇ, ਉਹ ਜਾਂਦੇ, ਕਾਰਾਂ 'ਚ ਬੈਠੇ ਵਲੋਗ ਪਾਈ ਜਾਂਦੇ ਆ। ਖੇਤਾਂ ਵਾਲੇ ਤਾਂ ਫਿਰ ਖੇਤੀ ਵਾਲੇ ਪਾਉਣਗੇ। ਇਸ ਕਰਕੇ ਇਹਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਇਹ ਸਾਰਾ ਜੰਗਲ ਵਾਂਗੂ ਲੱਗਦਾ ਤੇ ਪੰਛੀ ਵਾਧੂ ਆ, ਨਾਲੇ ਤਾਂ ਪੰਛੀਆਂ ਨੇ ਰਹਿਣ ਬਸੇਰੇ ਇੱਥੇ ਕੀਤੇ ਆਪਦੇ। ਕੋਈ ਆਪਾਂ ਨੂੰ ਬਣਾਉਟੀ ਆਲ੍ਹਣੇ ਲਾਉਣ ਦੀ ਲੋੜ ਨਹੀਂ, ਇਹਨਾਂ ਦੇ ਅਸਲੀ ਆਲ੍ਹਣੇ ਇਹੀ ਆ, ਅਸਲੀ ਘਰ ਰੁੱਖ ਆ ਪੰਛੀਆਂ ਦੇ। ਇਹਨਾਂ ਨੇ ਵਿਚਾਰਿਆਂ ਨੇ ਇੱਥੇ ਪਾ ਹੀ ਲੈਣੇ ਆ। ਨਾਲੇ ਤਾਂ ਰੁੱਖ ਆਪਾਂ ਨੂੰ ਬਾਲਣ ਦੇ ਰਹੇ ਆ, ਨਾਲੇ ਆਕਸੀਜਨ ਦਿੰਦੇ ਆ, ਛਾਂ ਦਿੰਦੇ ਆ, ਫਿਰ ਪੈਸੇ ਵੀ ਦਿੰਦੇ ਐਂਡ 'ਤੇ ਜਦੋਂ ਆਪਾਂ ਉਹਨਾਂ ਨੂੰ ਵੇਚਦੇ ਆ ਵਿਚਾਰਿਆਂ ਨੂੰ। ਇਸ ਕਰਕੇ ਲਾ ਲੈਣੇ ਚਾਹੀਦੇ ਆਪਾਂ ਨੂੰ। ਹੁਣ ਤਾਂ ਬਹੁਤ ਜ਼ਿਆਦਾ ਲੋਕ ਜਿਹੜੇ ਆ ਸਾਡੇ ਏਰੀਏ ਦੇ ਵਿੱਚ ਆ, ਵਾਹਣਾਂ ਦੇ ਵਿੱਚ ਵੀ ਸ਼ਪੈਦਾ ਆਪਣੇ ਲਾ ਰਹੇ ਆ। ਆਹ ਤੁਸੀਂ ਨਿਗਾਹ ਮਾਰੋ, ਦਰਖਤ ਤੁਹਾਨੂੰ ਦਿਖਦੇ ਹੋਣੇ ਆਪਣੇ ਏਰੀਏ 'ਚ।
ਦੇਖੋ ਦਰਖਤ, ਉਹ ਅੱਗੇ ਵੀ ਵੇਖ ਲਓ, ਗਰੀਨਰੀ ਗਰੀਨਰੀ ਦਿਖਦੀ ਹੋਊਗੀ ਤੁਹਾਨੂੰ। ਬਹੁਤ ਜ਼ਿਆਦਾ ਦਰਖਤ ਨੇ ਸਾਡੇ ਏਰੀਏ ਦੇ ਵਿੱਚ। ਤੇ ਦੋਸਤੋ, ਇਹ ਵਲੌਗ ਆਪਣੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੇ ਦੇਸੀ ਦੇ ਸਿੱਧੇ ਹੁੰਦੇ ਆ, ਤੇ ਇਹਨਾਂ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ। ਤੇ ਕੰਮ ਦੇ ਨਾਲ ਨਾਲ ਹੁਣ ਮੈਂ ਇਹਨਾਂ ਨੂੰ ਇੱਕ ਕੰਮ ਹੀ ਕਰ ਸਕਦਾ, ਮੈਂ ਕੈਮਰਾ ਫੜਿਆ, ਇਸ ਕਰਕੇ ਮੈਂ ਤੁਹਾਨੂੰ ਇਹ ਨਹੀਂ ਵਿਖਾ ਸਕਦਾ ਵੀ ਨਹੀਂ ਤਾਂ ਤੁਹਾਨੂੰ ਇੱਥੇ ਵੱਢਦਿਆਂ ਵੁੱਢਦਿਆਂ ਤੇ ਵੀ ਦਿਖਾਉਂਦੇ ਵੀ ਭਾਈ ਦਰਖਤ ਕਿਵੇਂ ਕਟਾਈ, ਕਾਂਟ ਛਾਂਟ ਕਿਵੇਂ ਕਰਨੀ ਚਾਹੀਦੀ ਹੈ ਬੂਟੇ ਦੀ, ਤੁਹਾਨੂੰ ਕਰਕੇ ਵਿਖਾਉਂਦੇ। ਗੱਲ ਕਰੋ ਵੀ ਮੇਰਾ ਹੱਥ ਨਹੀਂ ਵਿਹਲਾ ਗਾ। ਆਪਣੇ ਕੋਲ ਕਟਰ ਵਗੈਰਾ ਹੈਗੇ ਜਿਹਦੇ ਨਾਲ ਬੂਟੇ ਦੀ ਕਾਂਟ ਛਾਂਟ ਹੁੰਦੀ ਆ। ਤੇ ਆਪਾਂ ਆਹ ਗੱਡੀ ਲਿਆਂਦੀ, ਦੋ ਗੇੜੇ ਬਣਾ ਲਾਂਗੇ ਇਹਦੇ। ਜੇ ਟਰਾਲੀ ਲਿਆਉਂਦੇ ਸੀ ਤਾਂ ਦੋ ਜਣੇ ਚਾਹੀਦੇ ਹੁੰਦੇ ਲੱਦਣ ਵਾਲੇ, ਥੋੜ੍ਹੀ ਦਿੱਕਤ ਆਉਂਦੀ ਸੀ। ਫਿਰ ਮੈਂ ਕਿਹਾ ਗੱਡੀ ਲੈ ਜਾਂਦੇ ਹਾਂ। ਇੱਕ ਤਾਂ ਇਹ ਨੀਵੀਂ ਆ, ਲਾਹੁਣੀ ਵੀ ਸੌਖੀ ਆ ਤੇ ਲੱਦਣੀ ਵੀ ਸੌਖੀ ਆ। ਆਹ ਆਪਾਂ ਇੱਥੇ ਉਹ ਰਹਿ ਗਏ ਅੱਗੇ, ਉਹ ਡੇਕਾਂ ਦੀ ਕਟਾਈ ਕਰਤੀ ਆ, ਉਹ ਜਮਾਂ ਘੋਨੀਆਂ ਕੀਤੀਆਂ, ਕਿਉਂਕਿ ਥੱਲੇ ਸਬਜ਼ੀ ਛੋਲੀਆ ਲਾਉਣਾ ਉੱਚੇ ਥਾਂ 'ਤੇ। ਤੇ ਆਹ ਬਾਕੀ ਆਪਾਂ ਸਬਜ਼ੀ ਥਾਂ ਬਣਾ ਦਿੱਤਾ, ਆਹ ਵਾਹ ਕੇ ਤੇ ਕੱਲ੍ਹ ਨੂੰ ਲਾਉਣਾ। ਇਹਦੇ ਲੇਟ ਹੋਣ ਦਾ ਕਾਰਨ ਇਹੀ ਆ ਵੀ ਇੱਥੇ ਦਰਖਤ ਛਾਂਗਣੇ ਸੀਗੇ। ਤੇ ਬਾਕੀ ਹਜੇ ਥੋੜ੍ਹਾ ਜਿਹਾ ਮੌਸਮ ਗਰਮੀ ਵਾਲਾ, ਇੱਕ ਵਾਰੀ ਥੋੜ੍ਹੀ ਸਬਜ਼ੀ ਇੱਥੇ ਲਾਵਾਂਗੇ ਤੇ ਫਿਰ ਇੱਥੇ ਆਪਾਂ ਵਧੀਆ ਕਿਆਰੀਆਂ ਖਿਆਰੀਆਂ ਬਣਾ ਕੇ ਸਾਰੀ ਸਿਆਲ ਦੀ ਆਪਦੀ ਸਬਜ਼ੀ ਲਾ ਲਾਂਗੇ। ਇੱਕ ਆਪਣੇ ਬੰਦੇ ਨੂੰ ਸਬਜ਼ੀ ਲਾਉਣ ਦਾ ਜਿਹੜਾ ਭੋਸਾ ਉਹ ਬਹੁਤ ਘਟਦਾ ਜਾਂਦਾ, ਜਿਹੜਾ ਕਿ ਆਪਾਂ ਨੂੰ ਨੁਕਸਾਨਦੇਹ ਆ। ਜਿਹੜੇ ਪਹਿਲਾਂ ਵਾਲੇ ਬਜ਼ੁਰਗ ਆਪਣੇ ਸਬਜ਼ੀ ਘਰ ਦੀ ਲਾਉਂਦੇ ਸੀ, ਸ਼ਹਿਰ ਬਾਜ਼ਾਰ ਘੱਟ ਜਾਂਦੇ ਸੀ ਤੇ ਕਾਰਪੋਰੇਟ ਦੇ ਮੰਨ ਲਾ ਸ਼ਿਕੰਜੇ 'ਚ ਨਹੀਂ ਆਉਂਦੇ ਸੀ। ਹੁਣ ਆਪਾਂ ਜਿਵੇਂ ਮੈਂ ਗੱਲ ਕੀਤੀ ਵੀ ਅਸੀਂ ਖੇਤਾਂ ਵਾਲੇ ਹਾਂ ਤੇ ਅਸੀਂ ਖੇਤੀ ਦੇ ਸਿੱਧੇ ਵਲੋਗ ਬਣਾਈ ਜਾਂਦੇ, ਤੁਹਾਨੂੰ ਦਿਖਾਈ ਜਾਂਦੇ ਵੀ ਆਹ ਚੀਜ਼ ਹੋਈ ਜਾਂਦੀ ਆ, ਹੈ ਨਾ, ਫਸਲਾਂ ਵਿਖਾਈ ਜਾਂਦੇ ਹਾਂ। ਜੇ ਇਹੀ ਵਲੋਗ ਅਸੀਂ ਉੱਥੇ ਜਾ ਕੇ ਕੈਫਿਆਂ 'ਚ ਜਾ ਕੇ ਪਾਵਾਂਗੇ, ਪੀਜ਼ੇ ਬਰਗਰ ਖਾਵਾਂਗੇ, ਤਾਂ ਕਾਰਪੋਰੇਟ ਉਹਦੀ ਮਸ਼ਹੂਰੀ ਕਰਾਂਗੇ ਜਾ ਕੇ। ਇਹੀ ਆਪਣੀ ਜਨਤਾ ਅੱਜ ਕੱਲ੍ਹ ਕਰ ਰਹੀ ਆ।
ਕਾਰਪੋਰੇਟ ਦੀਆਂ ਮਸ਼ਹੂਰੀਆਂ ਕਰੀ ਜਾਂਦੇ ਆ, ਆਪਦੀਆਂ ਖੇਤੀਆਂ ਨੂੰ ਸੰਭਾਲ ਨਹੀਂ ਰਹੇ। ਕਿਉਂਕਿ ਕਿਤੇ ਖਾ ਕੇ ਮੰਨ ਲਓ ਉੱਥੇ ਪੀਜ਼ੇ ਬਰਗਰ ਅਤੇ ਉੱਥੇ ਫੋਟੋਆਂ ਪਾ ਦਿੰਦੇ ਆ, ਵਲੋਗ ਪਾ ਦਿੰਦੇ ਆ, ਜਿਹਦੇ ਕਾਰਨ ਆਪਾਂ ਕਾਰਪੋਰੇਟ ਦੇ ਗੁਲਾਮ ਹੋਈ ਜਾਂਦੇ, ਫਿਰ ਆਪਾਂ ਨੂੰ ਧਰਨੇ ਲਾਉਣੇ ਪੈਂਦੇ ਆ। ਇਸ ਕਰਕੇ ਉਹੀ ਚੀਜ਼ ਕਰੋ ਜਿਹੜੀ ਤੁਸੀਂ ਕਰ ਰਹੇ ਆ। ਆਪਾਂ ਆਪ ਸਬਜ਼ੀ ਲਾਉਂਦੇ ਨਹੀਂ ਅਤੇ ਪੀਜ਼ੇ ਬਰਗਰਾਂ ਦੀਆਂ ਤਾਂ ਆਪਾਂ ਮਸ਼ਹੂਰੀਆਂ ਕਰੀ ਜਾਂਦੇ, ਜਿਹੜਾ ਆਪਾਂ ਨੂੰ ਨਹੀਂ ਖਾਣਾ ਚਾਹੀਦਾ। ਜਿਹੜੀ ਕੁਦਰਤੀ ਆਪਾਂ ਸਬਜ਼ੀ ਹੈ ਘਰੇ ਬੀਜੋ। ਅਤੇ ਆਪਾਂ ਰੇਹੜੀਆਂ ਤੋਂ ਜੱਟਾਂ ਦੇ ਪੁੱਤ ਹੋ ਕੇ ਸਮਾਨ ਲਈ ਜਾਂਦੇ ਹਾਂ। ਆਪਣੇ ਹੁਣ ਸਾਰੀਆਂ ਆਲੂ ਤੋਰੀਆਂ ਸਾਰੀਆਂ ਸੀਗੀਆਂ, ਹੁਣ ਮੰਨ ਲਓ ਮੌਸਮ ਦੇ ਖਰਾਬ ਕਾਰਨ, ਪਹਿਲਾਂ ਪਿਛਲੇ ਦਿਨਾਂ 'ਚ ਮੀਂਹ ਜ਼ਿਆਦਾ ਪਏ ਆ, ਵੱਲਾਂ ਖਰਾਬ ਕਰਤੀਆਂ। ਫਿਰ ਵੀ ਚਲੋ ਹਜੇ ਤੋਰੀਆਂ ਦਾ ਡੰਗ ਲਾਈ ਜਾਂਦੀਆਂ ਆਪਣੀਆਂ। ਤੁਹਾਨੂੰ ਦਿਖਾਉਣੇ ਆ, ਤਾਂ ਹੀ ਪੱਟੀਆਂ ਨਹੀਂ ਇਹ, ਦੇਖੋ ਲੱਗੀਆਂ ਪਈਆਂ। ਕੱਦੂ ਕੁੱਦੂ ਬਾਕੀ ਖਤਮ ਕਰਤੇ, ਹੁਣ ਨਵੀਂ ਸਬਜ਼ੀ ਲਾ ਦਿਆਂਗੇ। ਜੇ ਆਪਾਂ 10 ਮਰਲੇ ਸਬਜ਼ੀ ਹਰੇਕ ਕਿਸਾਨ ਲਾ ਲੂਗਾ ਤਾਂ ਤੁਸੀਂ ਗੁਲਾਮੀ ਤੋਂ ਬਚ ਜਾਓਗੇ। ਇਹ ਛੋਟੀ ਛੋਟੀ ਗੱਲ ਅੱਗੇ ਜਾ ਕੇ ਬਹੁਤ ਵੱਡੀ ਗੁਲਾਮੀ 'ਚ ਬਦਲਦੀ ਆ। ਤਾਂ ਹੀ ਆਪਾਂ ਨੂੰ ਧਰਨੇ ਲਾਉਣੇ ਪੈ ਰਹੇ, ਤਾਂ ਹੀ ਆਪਾਂ ਕਾਰਪੋਰੇਟਰ ਦੇ ਗੁਲਾਮ ਹੋ ਰਹੇ ਹਾਂ, ਕਿਉਂਕਿ ਆਪਾਂ ਬਣਾਵਟੀ ਜ਼ਿੰਦਗੀ 'ਚ ਜੀ ਰਹੇ ਹਾਂ। ਜੇ ਕੋਈ ਵਲੋਗ ਵੀਡੀਓ ਵੀ ਸ਼ੂਟ ਕਰਦਾ, ਸ਼ਹਿਰ 'ਚ ਜਾ ਕੇ ਕਾਰ 'ਚ ਬਹਿ ਕੇ ਕਰਦਾ। ਇੱਕ ਕਾਰਾਂ ਦੀ ਮਸ਼ਹੂਰੀ ਕਰੀ ਜਾਂਦੇ ਆ। ਕਾਰ ਕੌਣ ਬਣਾ ਰਿਹਾ? ਕਾਰ ਬਣਾ ਰਿਹਾ ਕਾਰਪੋਰੇਟਿਵ, ਕਾਰਪੋਰੇਟਿਵ ਸੈਕਟਰ ਦੀਆਂ ਗੱਡੀਆਂ ਸਾਰੀਆਂ, ਉਹਦੀ ਮਸ਼ਹੂਰੀ ਕਰੀ ਜਾਂਦੇ। ਉਹ ਜਿਹੜੇ ਵੇਖਣ ਵਾਲੇ ਆ, ਉਹਨਾਂ ਦੇ ਮਨ ਨੂੰ ਐਂ ਲੱਗਦਾ ਵੀ ਸਾਡੀ ਤਾਂ ਜ਼ਿੰਦਗੀ ਕੋਈ ਨਹੀਂ, ਵੀ ਸਾਡੇ ਕੋਲੇ ਵੀ ਗੱਡੀ ਹੋਵੇ। ਉਹ ਚੱਕਰ 'ਚ ਆਪਦੇ ਕੰਮ ਭੁੱਲ ਜਾਂਦੇ ਆ, ਆਪਦੀ ਖੇਤੀ ਭੁੱਲ ਜਾਂਦੇ ਆ। ਅਤੇ ਇਸ ਕਰਕੇ ਵੀਡੀਓ ਜੇ ਤੁਸੀਂ ਦੇਸੀ ਵੇਖਣੀ ਤਾਂ ਆਪਣਾ ਪੇਜ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਕੋਈ ਨਹੀਂ ਕੋਈ ਪੀਜ਼ੇ ਬਰਗਰ ਵਾਲੇ ਦੀ ਨਹੀਂ ਜਾ ਕੇ ਉੱਥੇ ਕੈਫੇ 'ਚ ਜਾ ਕੇ, ਮੰਨ ਲਓ ਵੱਡੇ ਵੱਡੇ ਸ਼ਹਿਰਾਂ 'ਚ ਬਣੇ ਵੇ ਹੈ ਨਾ, ਛੋਟਿਆਂ 'ਚ ਵੀ ਹੁਣ ਤਾਂ ਚਲੋ ਬਣ ਗਏ, ਉੱਥੇ ਜਾ ਕੇ ਲਾ ਕੇ ਕੈਮਰਾ 'ਤੇ ਫੋਟੋਆਂ ਪਾ ਦਿੰਦੇ ਆ। ਉਹ ਜਿਹੜਾ ਵੇਂਹਦਾ ਜਵਾਕ, ਉਹ ਵੀ ਖਰਾਬ ਹੁੰਦਾ ਵੀ ਯਾਰ ਆਪਾਂ ਵੀ ਇੱਥੇ ਜਾਈਏ ਅਤੇ ਮਾਂ ਪਿਓ ਦੇ ਪੈਸੇ ਖਰਾਬ ਕਰਦਾ। ਇਸੇ ਤੁਹਾਡਾ ਜ਼ਿੰਮੇਵਾਰੀ ਬਣਦੀ ਜੇ ਤੁਸੀਂ ਕਾਰਪੋਰੇਟਰ ਨੂੰ ਆਪਦੇ ਗਲ 'ਚੋਂ ਲਾਹੁਣਾ ਅਤੇ ਆਪਦੀਆਂ ਸਬਜ਼ੀਆਂ ਬੀਜੋ, ਆਪਦਾ ਖੇਤੀ ਦੇ ਕੰਮ ਆਪ ਕਰੋ। ਆਹ ਹੁਣ ਜਿਹੜਾ ਬਾਲਣ ਆਪਾਂ ਲੈ ਰਹੇ ਹਾਂ, ਆਹ ਘਰੇ ਲੈ ਕੇ ਜਾ ਰਹੇ ਹਾਂ, ਜੇ ਸਫੈਦਾ ਲੱਗਿਆ, ਕੋਈ ਲੱਕੜਾਂ ਲੱਗੀਆਂ ਨੂੰ ਸੁੱਕੀਆਂ ਨੂੰ ਆਪਾਂ ਆਹ ਲੈ ਕੇ ਜਾ ਰਹੇ ਹਾਂ ਕਾਂਟ ਛਾਂਟ। ਇਹਦੇ ਨਾਲ ਆਪਾਂ ਕਾਰਪੋਰੇਟਿਵ ਦੀ ਗੁਲਾਮੀ 'ਚੋਂ ਘੱਟ ਹੋਵਾਂਗੇ। ਕਿਵੇਂ ਘੱਟ ਹੋਵਾਂਗੇ? ਜਾ ਕੇ ਇਹ ਵਰਤਾਂਗੇ ਸਿਆਲ ਦੇ ਵਿੱਚ, ਤੁਹਾਨੂੰ ਸਿਲੰਡਰ ਨਹੀਂ ਬਾਲਣਾ ਪੈਣਾ। ਸਿਲੰਡਰ ਕਿਹਦਾ? ਕਾਰਪੋਰੇਟਿਵ ਦਾ। ਕੋਈ ਸਿਲੰਡਰ ਆਪ ਤਾਂ ਤੁਸੀਂ ਖੁਦ ਬਣਾ ਨਹੀਂ ਰਹੇ। ਜੇ ਕਿਸਾਨ ਆਪਦੇ ਖੇਤ ਕੋਈ ਵੱਟਾਂ ਬੰਨਿਆਂ 'ਤੇ, ਕੋਈ ਖਾਲੀ ਥਾਵਾਂ 'ਤੇ ਕੋਈ ਦਰਖਤ ਲਾ ਦਿਆ ਕਰਨਗੇ ਤਾਂ ਉਹਨੂੰ ਵਰਤ ਲਿਆ ਕਰਨਗੇ। ਘਰੇ ਬੁੜੀਆਂ ਉਹਨੂੰ ਰੋਟੀਆਂ ਪਕਾਉਣ 'ਤੇ ਜਾਂ ਸਾਗ 'ਤੇ ਵਰਤ ਲਿਆ ਕਰਨਗੇ ਕੋਈ ਸਿਆਲ 'ਚ ਨਾ। ਅਤੇ ਮੰਨ ਲਓ ਆਪਾਂ ਉਹਨਾਂ ਦੀ ਗੁਲਾਮੀ ਤੋਂ ਬਚ ਸਕਦੇ ਹਾਂ। ਫਿਰ ਆਪਾਂ ਰੇਟ ਦਾ ਰੌਲਾ ਪਾਉਂਦੇ ਵੀ ਸਿਲੰਡਰਾਂ ਦੇ ਰੇਟ ਵੱਧ ਗਏ। ਰੇਟ ਤਾਂ ਵਧੇ ਆ ਕਿਉਂਕਿ ਉਹ ਚੀਜ਼ਾਂ ਦੇ, ਕਿਉਂਕਿ ਆਪਾਂ ਪਹਿਲਾਂ ਆਦੀ ਹੋ ਗਏ ਉਹਨਾਂ ਦੇ। ਪਹਿਲਾਂ ਉਹਨਾਂ ਨੇ ਆਪਾਂ ਨੂੰ ਉਸ ਚੀਜ਼ 'ਤੇ ਲਾ ਲਿਆ। ਆਹ ਦਰਖਤ ਵਗੈਰਾ ਤੁਹਾਡੇ ਖਤਮ ਕਰੀ ਜਾਂਦੇ ਆ।
ਕਿਉਂਕਿ ਉਹ ਲਾਉਣਾ ਸੌਖਾ ਸਿਲੰਡਰ। ਅਤੇ ਇਹੀ ਹੈ ਕਾਰਪੋਰੇਟ। ਜੇ ਮੰਨ ਲਓ ਤੁਹਾਡੇ ਖੇਤ ਕੋਈ ਦਰਖਤ ਹੈ ਨਹੀਂ, ਤੁਸੀਂ ਬਾਲਣ ਨਹੀਂ ਵਰਤਦੇ, ਫਿਰ ਵੀ ਤੁਸੀਂ ਕਾਰਪੋਰੇਟ ਦੇ ਗੁਲਾਮ ਆ। ਧਰਨਾ ਲਾਉਣ ਨਾਲ ਕੋਈ ਗੱਲ ਨਹੀਂ ਬਣਨੀ। ਜੇ ਤੁਸੀਂ ਹਰ ਬੰਦਾ ਆਪਦੇ ਪੱਧਰ 'ਤੇ ਕਾਰਪੋਰੇਟ ਨੂੰ ਟੱਕਰ ਨਹੀਂ ਦਿੰਦਾ, ਤਾਂ ਫਿਰ ਤੁਸੀਂ ਕੁਛ ਨਹੀਂ ਕਰ ਸਕਦੇ। ਇਹ ਵੀ ਸੋਚਣ ਦੀ ਲੋੜ ਆਪਾਂ ਨੂੰ, ਕਿਉਂਕਿ ਜੇ ਆਪਾਂ ਬਾਲਣ ਲੈ ਜਾਵਾਂਗੇ, ਸਿਲੰਡਰ ਦੀ ਖਪਤ ਘਟੂਗੀ ਆਪਣੀ, ਅਤੇ ਜੇ ਆਪਾਂ ਪੂਰੇ ਹੀ ਛੱਡ ਦਿਆਂਗੇ ਚਲੋ, ਅਤੇ ਫਿਰ ਆਪਾਂ ਗੁਲਾਮੀ ਤੋਂ ਬਚ ਜਾਂਗੇ। ਇਹ ਛੋਟੀਆਂ ਛੋਟੀਆਂ ਚੀਜ਼ਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੈਫਿਆਂ 'ਚ ਜਾ ਕੇ ਫੋਟੋਆਂ ਪਾ ਲੈਂਦੇ ਆ, ਵਲੋਗ ਜਨਤਾ ਸ਼ੂਟ ਕਰਦੀ ਫਿਰਦੀ ਆ, ਆਹ ਮੁੰਡੇ ਕੁੜੀਆਂ ਜਾ ਕੇ ਉੱਥੇ, ਅਤੇ ਜਿਹੜੀ ਦਸਾਂ ਵਾਲੀ ਚੀਜ਼ ਹੁੰਦੀ ਆ, ਉਹ ਜਾ ਕੇ 150-150 ਦੀ ਲਈ ਜਾਂਦੇ ਆ। ਅਤੇ ਕਾਰਪੋਰੇਟ ਨੂੰ ਤੁਸੀਂ ਤਕੜਾ ਕਰੀ ਜਾਂਦੇ ਅਤੇ ਆਪਦੀ ਖੇਤੀ ਨੂੰ ਮਾੜਾ ਕਰੀ ਜਾਂਦੇ ਆ। ਇਸ ਕਾਰਨ ਹੀ ਤੁਸੀਂ ਫੇਲ ਹੋ ਰਹੇ ਹੋ। ਮੈਨੂੰ ਲੱਗਦਾ ਵੀ ਹੋ ਸਕਦਾ ਬਹੁਤੇ ਬੰਦੇ ਦਾ ਚਿੱਤ ਨਹੀਂ ਲੱਗਦਾ ਹੋਣਾ ਇਹ ਵਲੋਗਾਂ 'ਤੇ, ਆਪਣਿਆਂ 'ਤੇ, ਵੀਡੀਓ 'ਤੇ। ਆਪਣੀਆਂ ਦੇਸੀ ਹੁੰਦੀਆਂ ਸਿੱਧੀਆਂ, ਕਿਉਂਕਿ ਇਹਦੇ 'ਚ ਵੱਟਾਂ ਬੰਨੇ ਖੇਤ ਹੀ ਦਿਖਦੇ ਆ ਤੁਹਾਨੂੰ। ਜਿਵੇਂ ਦੇ ਕੁਦਰਤੀ ਕੰਮ ਹੈਗਾ ਉਵੇਂ ਦੇ ਦਿਖਦੇ ਆ, ਜਿਵੇਂ ਦੇ ਆਪਾਂ ਹੈਗੇ ਉਵੇਂ ਦੇ ਦਿਖਦੇ ਆ, ਕਿਉਂਕਿ ਆਪਣੀ ਬਣਾਵਟੀ ਲਾਈਫ, ਬਣਾਵਟੀ ਜ਼ਿੰਦਗੀ ਹੈ ਨਹੀਂ ਆਪਣੀ, ਠੀਕ ਹੈ। ਉਹ ਬਣਾਵਟੀ ਜ਼ਿੰਦਗੀ ਤਾਂ ਉਹ ਹੁੰਦੀ ਹੈ, ਸੱਜ ਸਵਰ ਕੇ ਕੈਮਰੇ ਦੇ ਮੂਹਰੇ ਆ ਜਾਓ ਅਤੇ ਆਪਦੀਆਂ ਨਿੱਜੀ ਜ਼ਿੰਦਗੀ ਵਿਖਾਈ ਚੱਲੋ, ਅਤੇ ਜਾਂ ਤੁਸੀਂ ਕਿਸੇ ਨੂੰ ਜਿਵੇਂ ਮੈਂ ਦੱਸਿਆ ਵੀ ਉਹ ਜਿਹੀਆਂ ਚੀਜ਼ਾਂ ਦਿਖਾਈ ਚੱਲੋ ਜਿਹਦੇ ਨਾਲ ਜਵਾਕ ਗਲਤ ਸੰਗਤ 'ਚ ਪੈਂਦੇ ਆ ਅਤੇ ਕੰਮ ਕਾਜ ਤੋਂ ਦੂਰ ਹੁੰਦੇ ਆ। ਫਿਰ ਉਹ ਲੋਕ ਵਾਇਰਲ ਵੀ ਹੁੰਦੇ ਆ ਅਤੇ ਉਹੀ ਸਾਨੂੰ ਗੁਲਾਮ ਕਰਦੇ ਆ। ਇਸ ਲਈ ਮਿੱਤਰ ਪਿਆਰਿਓ, ਆਪਣੇ ਹੁੰਦੇ ਸਿੰਪਲ ਵਲੋਗ, ਵਲੋਗ ਕਹਿ ਲਓ, ਵੀਡੀਓ ਕਹਿ ਲਓ, ਸਿੰਪਲ ਸਾਦਗੀ ਵਾਲੀਆਂ। ਤੁਸੀਂ ਇਹਨਾਂ ਨੂੰ ਸਬਸਕ੍ਰਾਈਬ, ਸ਼ੇਅਰ ਕਰ ਲਿਆ ਕਰੋ। ਧੰਨਵਾਦ, ਮਿਹਰਬਾਨੀ। ਅਤੇ ਜੇ ਕੋਈ ਗੱਲ ਵੈਸੇ ਕਹੀ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਅਤੇ ਹੁਣ ਆਪਾਂ ਚੱਲੇ ਹਾਂ ਟਰਾਲੀ, ਆਹ ਸੋਰੀ, ਗੱਡੀ ਲੈ ਕੇ। ਥੋੜ੍ਹੀਆਂ ਜਿਹੀਆਂ ਹੋਰ ਲੱਦਦੇ ਹਾਂ ਅਤੇ ਇਹਨਾਂ ਨੂੰ ਲਾਹ ਕੇ ਆ ਜਾਂਦੇ ਹਾਂ। ਅਤੇ ਧੰਨਵਾਦ, ਮਿਹਰਬਾਨੀ ਬਈ।